ਉਹ ਕਹਾਵਤ ਤੇ ਤੁਸੀਂ ਸੁਣੀ ਹੀ ਹੋਵੇਗੀ ਕਿ ਕਾਹਲੀ ਅੱਗੇ ਟੋਏ। ਕੁਝ ਇਸ ਤਰ੍ਹਾਂ ਦਾ ਹੀ ਦੇਖਣ ਨੂੰ ਮਿਲਿਆ ਪੰਜਾਬ ਦੇ ਹੁਸ਼ਿਆਰਪੁਰ ਦੇ ਹਰਗੜ੍ਹ ਵਿਖੇ, ਜਿਸ ਨੂੰ ਦੇਖ ਕੇ ਸ਼ਾਇਦ ਇੱਕ ਪਲ ਲਈ ਤੁਸੀਂ ਵੀ ਡਰ ਜਾਓ, ਕਿਉਂਕਿ ਸ਼ਾਇਦ ਕੋਈ ਅਣਹੋਣੀ ਵੀ ਵਾਪਰ ਸਕਦੀ ਸੀ। ਵੀਡੀਓ 'ਚ ਦੇਖੋ ਕਿ ਕਿਵੇਂ ਇੱਕ ਮੋਟਰਸਾਈਕਲ ਸਵਾਰ ਵਿਅਕਤੀ, ਜੋ ਕਿ ਆਪਣੀ ਧੀ ਦੇ ਨਾਲ ਵਗਦੇ ਤੇਜ਼ ਪਾਣੀ ਦੇ ਵਹਾਅ 'ਚੋਂ ਮੋਟਰਸਾਈਕਲ ਕੱਢਣ ਦੀ ਕੋਸ਼ਿਸ਼ ਕਰ ਰਿਹਾ ਹੈ, ਜਦਕਿ ਬਾਕੀ ਲੋਕ ਖੜ੍ਹੇ ਅਤੇ ਪਾਣੀ ਦੇ ਵਹਾਅ ਦੇ ਥੰਮ ਜਾਣ ਦਾ ਇੰਤਜ਼ਾਰ ਕਰ ਰਹੇ ਨੇ। ਪਰ ਜਦੋਂ ਹੀ ਇਹ ਵਿਅਕਤੀ ਅੱਗੇ ਜਾਣ ਦੀ ਕੋਸ਼ਿਸ਼ ਕਰਦਾ ਹੈ ਤਾਂ ਪਾਣੀ ਦੇ ਤੇਜ਼ ਵਹਾਅ ਕਾਰਨ ਆਪਣਾ ਸੰਤੁਲਨ ਖੋ ਬੈਠਦਾ ਹੈ ਅਤੇ ਮੋਟਰਸਾਈਕਲ ਸਮੇਤ ਵਿਅਕਤੀ ਅਤੇ ਉਸਦੀ ਲੜਕੀ ਵਹਿੰਦੇ ਪਾਣੀ ਵਿੱਚ ਡਿੱਗ ਜਾਂਦੇ ਹਨ। ਗਨੀਮਤ ਰਹਿੰਦੀ ਹੈ ਕਿ ਇਸ ਗਨੀਮਤ ਰਹਿੰਦੀ ਹੈ ਕਿ ਆਸ-ਪਾਸ ਦੇ ਖੜ੍ਹੇ ਲੋਕ ਉਹਨਾਂ ਦੀ ਮਦਦ ਲਈ ਅੱਗੇ ਆਉਂਦੇ ਹਨ ਅਤੇ ਉਹਨਾਂ ਨੂੰ ਬਚਾਉਂਦੇ ਹਨ ਅਤੇ ਪਾਣੀ ਵਿੱਚੋਂ ਬਾਹਰ ਕੱਢਦੇ ਹਨ, ਪਰ ਸ਼ਾਇਦ ਮੋਟਰਸਾਈਕਲ ਪਾਣੀ ਵਿੱਚ ਰੁੜ ਜਾਂਦਾ ਹੈ। ਸੋ ਥੋੜ੍ਹਾ ਜਿਹਾ ਇੰਤਜ਼ਾਰ ਭਲੇ ਹੀ ਕਰ ਲਵੋ, ਪਰ ਆਪਣੀ ਜਾਨ ਨੂੰ ਜੋਖਿਮ ਵਿੱਚ ਨਾ ਪਾਵੋ।